ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰਿਆਂ ਦਾ ਆਪਣੇ you tube ਦੇ ਲਾਈਵ ਸੈਸ਼ਨ ਦੇ ਵਿੱਚ। ਤੇ ਅੱਜ ਆਪਾਂ ਲਗਾਉਣ ਜਾ ਰਹੇ ਹਾਂ ਜੀ ਪੰਜਾਬੀ ਵਿਆਕਰਨ ਦੀ ਕਲਾਸ। ਤੇ ਅੱਜ ਆਪਣੀ ਜਿਹੜੀ ਕਲਾਸ ਹੈ ਜੀ ਉਹ ਤੀਹਵਾਂ ਭਾਗ ਹੈ ਪ੍ਰਸ਼ਨ ਉੱਤਰਾਂ ਦਾ। ਤੇ ਪਿਛਲੇ ਪੇਪਰਾਂ ਦੇ ਵਿੱਚ ਆਏ ਪ੍ਰਸ਼ਨ ਉੱਤਰ ਹੈ ਜਿਹੜੇ ਆਪਾਂ ਕਰਦੇ ਹਾਂ ਜੀ, ਤੇ ਅੱਜ ਉਸ ਦਾ ਜਿਹੜਾ ਹੈ ਤੀਹਵਾਂ ਭਾਗ ਕਰਨ ਜਾ ਰਹੇ ਹਾਂ। ਤੇ ਉਮੀਦ ਕਰਦੇ ਹਾਂ ਜੀ ਸਾਰੇ ਜਾਣੇ ਟਾਈਮ ਤੇ ਜੁਆਇਨ ਕਰਨਗੇ। ਸੋ ਸਵਾਗਤ ਹੈ ਜੀ ਸਭ ਦਾ, ਪ੍ਰੀਤ ਜੀ, ਜਸਵਿੰਦਰ ਜੀ, ਵਾਹਿਗੁਰੂ ਜੀ, ਪ੍ਰੀਤ ਭੱਟੀ ਜੀ, ਕੀਤ ਜੀ। ਸੋ ਸਾਰੇ ਜਾਣੇ ਕਲਾਸ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ, ਤਾਂ ਜੋ ਆਪਾਂ ਅੱਜ ਦੀ ਕਲਾਸ ਆ ਉਹ ਸ਼ੁਰੂ ਕਰੀਏ। ਤੇ ਇੱਕ ਆਡੀਓ ਵੀਡੀਓ ਦੀ ਕਨਫਰਮੇਸ਼ਨ ਦੇ ਦਿਓ, ਜੇ ਸਭ ਕੁਝ ਠੀਕ ਚੱਲ ਰਿਹਾ ਹੈ ਤਾਂ ਫਿਰ ਆਪਾਂ ਸਟਾਰਟ ਕਰਦੇ ਹਾਂ ਜੀ ਅੱਜ ਦੀ ਕਲਾਸ।
ਹਾਂਜੀ, ਠੀਕ ਹੈ ਜੀ, ਤਾਂ ਕਰਦੇ ਹਾਂ ਜੀ ਅੱਜ ਦੀ ਕਲਾਸ ਸ਼ੁਰੂ ਤੇ ਚੱਲਦੇ ਹਾਂ ਪਹਿਲੇ ਪ੍ਰਸ਼ਨ ਵੱਲ। ਜਿਹੜਾ ਕਿਸੇ ਦੀ ਕੀਤੀ ਨੇਕੀ ਨਾ ਜਾਣੇ ਉਸ ਨੂੰ ਕਿਹਾ ਜਾਂਦਾ ਹੈ? ਆਪਸ਼ਨ ਏ ਨੰਗ, ਬੀ ਫਰੇਬੀ, ਸੀ ਅਕ੍ਰਿਤਘਨ ਤੇ ਡੀ ਕ੍ਰਿਤੱਗ। ਹਾਂਜੀ, ਪ੍ਰਸ਼ਨ ਨੰਬਰ ਇੱਕ ਦੇ ਲਈ ਕਰ ਦਿਓ ਜੀ ਉੱਤਰ। ਕੀ ਆਨਸਰ ਆਏਗਾ ਜੀ ਇਸ ਦਾ ਕਿ ਜਿਹੜਾ ਕਿਸੇ ਦੀ ਕੀਤੀ ਹੋਈ ਨੇਕੀ ਨੂੰ ਨਾ ਜਾਣੇ ਉਸ ਦੇ ਲਈ ਅਸੀਂ ਕਿਹੜਾ ਸ਼ਬਦ ਵਰਤਦੇ ਹਾਂ? ਨੰਗ ਵਰਤਦੇ ਹਾਂ, ਫਰੇਬੀ, ਅਕ੍ਰਿਤਘਨ ਜਾਂ ਕਿਰਤੱਗ। ਤਾਂ ਇੱਥੇ ਜਿਨ੍ਹਾਂ ਦਾ ਉੱਤਰ ਸੀ ਆ ਰਿਹਾ ਹੈ ਜੀ, ਬਿਲਕੁਲ ਸਹੀ ਹੈ, ਅਕ੍ਰਿਤਘਣ ਹੁੰਦਾ ਜੀ ਉਹ। ਅੱਗੇ ਚੱਲਦੇ ਹਾਂ ਪ੍ਰਸ਼ਨ ਨੰਬਰ ਦੋ। ਜਦੋਂ ਕਿਸੇ ਅੱਖਰ ਜਾਂ ਵਰਣ ਦਾ ਦੋਹਰਾ ਉਚਾਰਨ ਹੋਵੇ ਤਾਂ ਵਰਤੋਂ ਕੀਤੀ ਜਾਂਦੀ ਹੈ? ਆਪਸ਼ਨ ਏ ਬਿੰਦੀ ਦੀ, ਬੀ ਟਿੱਪੀ ਦੀ, ਸੀ ਅੱਧਕ ਦੀ, ਡੀ ਪੈਰ ਵਿੱਚ ਅੱਖਰ ਦੀ। ਹਾਂਜੀ, ਪ੍ਰਸ਼ਨ ਨੰਬਰ ਦੋ ਦੇ ਲਈ ਉੱਤਰ ਕਰ ਦਿਓ ਜੀ ਕਿ ਜਦੋਂ ਕਿਸੇ ਅੱਖਰ ਦੀ ਦੋਹਰੀ ਆਵਾਜ਼ ਆਉਂਦੀ ਹੈ ਤਾਂ ਅਸੀਂ ਪੰਜਾਬੀ ਦੇ ਵਿੱਚ ਕੀ ਕਰਦੇ ਹਾਂ ਜੀ? ਤਾਂ ਜਿਨ੍ਹਾਂ ਦਾ ਉੱਤਰ ਆਇਆ ਹੈ ਜੀ ਸੀ, ਬਿਲਕੁਲ ਸਹੀ ਹੈ, ਅੱਧਕ ਦੀ ਵਰਤੋਂ ਕਰਦੇ ਹਾਂ। ਦੂਸਰੀਆਂ ਭਾਸ਼ਾਵਾਂ ਦੇ ਵਿੱਚ ਅੱਧਾ ਅੱਖਰ ਪਾਇਆ ਜਾਂਦਾ ਹੈ। ਹਿੰਦੀ ਦੇ ਵਿੱਚ ਆਲਮੋਸਟ ਜਿਹੜੇ ਸਾਰੇ ਅੱਖਰ ਅੱਧੇ ਅੱਧੇ ਪਾਏ ਜਾਂਦੇ ਆ, ਪਰ ਪੰਜਾਬੀ ਦੇ ਵਿੱਚ ਦੋਹਰੇ ਵਰਣ ਦੀ ਆਵਾਜ਼ ਨੂੰ ਠੀਕ ਰੱਖਣ ਦੇ ਲਈ ਅਸੀਂ ਅੱਧਕ ਦੀ ਵਰਤੋਂ ਕਰਦੇ ਹਾਂ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ ਤਿੰਨ। ਐਡੋਰਸਮੈਂਟ ਅਰਥ ਹੈ? ਆਪਸ਼ਨ ਏ ਅਨੁਮਾਨ, ਬੀ ਪਿੱਠ ਅੰਕਣ, ਸੀ ਸਾਹਿਬ ਪੱਤਰ ਤੇ ਡੀ ਅਹੁਦਾ। ਹਾਂਜੀ, ਪ੍ਰਸ਼ਨ ਨੰਬਰ ਤਿੰਨ ਦੇ ਲਈ ਕਰ ਦਿਓ ਜੀ ਉੱਤਰ। ਕੀ ਬਣੇਗਾ ਜੀ ਇਸ ਦਾ ਆਨਸਰ? ਐਡੋਰਸਮ ਦਾ ਅਰਥ ਕੀ ਹੈ? ਤਾਂ ਜੀ ਇੱਥੇ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਬੀ, ਬਿਲਕੁਲ ਸਹੀ ਹੈ ਜੀ, ਪਿੱਠ ਅੰਕਨ ਨੂੰ ਕਹਿੰਦੇ ਆ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ ਚਾਰ। ਸ਼ੁੱਧ ਸ਼ਬਦ ਦੀ ਚੋਣ ਕਰੋ। ਟਹਿਲਣਾ ਕਿਸ ਤਰ੍ਹਾਂ ਲਿਖਿਆ ਜਾਂਦਾ ਹੈ ਪੰਜਾਬੀ ਦੇ ਵਿੱਚ? ਤਾਂ ਉਹ ਦੱਸਣਾ ਹੈ ਜੀ ਆਪਾਂ ਚਾਰੇ ਆਪਸ਼ਨਾਂ ਦੇ ਵਿੱਚੋਂ ਕਿਹੜਾ ਸ਼ਬਦ ਜੋੜ ਜਿਹੜਾ ਸਹੀ ਹੈ ਜਿਸ ਦੇ ਨਾਲ ਪੰਜਾਬੀ ਦੇ ਵਿੱਚ ਅਸੀਂ ਕਹਿ ਲਓ ਟਹਿਲਣਾ ਸ਼ਬਦ ਪਾਉਂਦੇ ਹਾਂ। ਤਾਂ ਜੀ ਇੱਥੇ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ, ਬਿਲਕੁਲ ਸਹੀ, ਟਹਿਲਣਾ, ਟੈਂਕਾ, ਹਾਹੇ ਸਿਹਾਰੀ ਲੱਲਾ ਤੇ ਨਾਣੇ ਕੰਨਾ। ਪ੍ਰਸ਼ਨ ਚਾਰ ਦੇ ਲਈ ਆਪਸ਼ਨ ਬੀ ਬਿਲਕੁਲ ਸਹੀ ਉੱਤਰ। ਅੱਗੇ ਚੱਲਦੇ ਹਾਂ ਪ੍ਰਸ਼ਨ ਨੰਬਰ ਪੰਜ।
ਮੁਸਕਰਾਹਟ ਵਿੱਚ ਪਿਛੇਤਰ ਹੈ। ਆਪਸ਼ਨ ਏ ਆਹਟ, ਬੀ ਹਟ, ਸੀ ਰਾਹਟ ਤੇ ਡੀ ਕਚਾਹਟ। ਹਾਂਜੀ, ਪ੍ਰਸ਼ਨ ਨੰਬਰ ਪੰਜ ਦੇ ਲਈ ਕਰ ਦਿਓ ਜੀ ਉੱਤਰ ਕਿ ਮੁਸਕਰਾਹਟ ਵਰਡ ਹੈ ਜਿਹੜਾ, ਉਹਦੇ ਵਿੱਚ ਕਿਹੜਾ ਜਿਹੜਾ ਸ਼ਬਦ ਹੈ ਉਹ ਪਿਛੇਤਰ ਲੱਗਿਆ ਹੋਇਆ ਹੈ। ਹਾਂਜੀ, ਪ੍ਰਸ਼ਨ ਨੰਬਰ ਪੰਜ ਦੇ ਲਈ ਸਹੀ ਉੱਤਰ ਦੀ ਚੋਣ ਕੀਤੀ ਜਾਵੇ, ਪਿਛੇਤਰ ਦੱਸਣਾ ਹੈ ਆਪਾਂ। ਤਾਂ ਇੱਥੇ ਜਿਨ੍ਹਾਂ ਨੇ ਉੱਤਰ ਏ ਕੀਤਾ ਹੈ ਜੀ ਆਹਟ, ਉਹ ਸਹੀ ਹੈ। ਆੜਾ ਮੁਕਤਾ ਹੁੰਦਾ ਹੈ, ਇਸ ਕਰਕੇ ਆਹਟ ਵਰਡ ਹੈ ਜਿਹੜਾ ਇਹਦੇ ਵਿੱਚ ਪਿਛੇਤਰ ਲੱਗਿਆ ਹੋਇਆ ਹੈ। ਮੁਸਕਰਾਹਟ, ਮੁਸਕਰਾ ਪਲੱਸ ਆਹਟ, ਮੁਸਕਰਾਹਟ। ਅੱਗੇ ਜੀ ਪ੍ਰਸ਼ਨ ਛੇ, ਠੀਕ ਸ਼ਬਦ ਜੋੜਾਂ ਵਾਲਾ ਸ਼ਬਦ ਚੁਣੋ। ਆਪਸ਼ਨ ਏ, ਇਹਦੇ ਵਿੱਚੋਂ ਦੱਸਣਾ ਹੈ ਜੀ ਕਿਹੜਾ ਸ਼ਬਦ ਸਹੀ ਹੈ, ਸਪੈਲਿੰਗ ਕਿਹੜੇ ਸ਼ਬਦ ਦੇ ਸਹੀ ਹਨ। ਹਾਂਜੀ, ਪ੍ਰਸ਼ਨ ਨੰਬਰ ਛੇ ਦੇ ਲਈ ਕਰ ਦਿਓ ਜੀ ਉੱਤਰ ਕਿ ਕਿਹੜਾ ਸ਼ਹਿਰ ਹੈ ਜਿਹੜਾ ਉਹ ਸਹੀ ਲਿਖਿਆ ਹੋਇਆ ਹੈ। ਤਾਂ ਇੱਥੇ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ ਜੀ ਬਿਲਕੁਲ ਸਹੀ, ਸ਼ਹਿਰ, ਸੱਸੇ ਪੈਰ ਬਿੰਦੀ ਹਾਹੇ ਸਿਹਾਰੀ ਰਾਰਾ, ਸ਼ਹਿਰ। ਅੱਗੇ ਜੀ ਪ੍ਰਸ਼ਨ ਸੱਤ, ਬਹੁਤ ਗੋਰੀ ਸ਼ਬਦ ਹੇਠ ਲਿਖਿਆਂ ਵਿੱਚੋਂ ਕੀ ਹੈ? ਆਪਸ਼ਨ ਏ ਪੜਨਾਂਵ, ਬੀ ਕਿਰਿਆ, ਸੀ ਸੰਖਿਆਵਾਚਕ ਵਿਸ਼ੇਸ਼ਣ ਤੇ ਡੀ ਗੁਣਵਾਚਕ ਵਿਸ਼ੇਸ਼ਣ। ਹਾਂਜੀ, ਪ੍ਰਸ਼ਨ ਨੰਬਰ ਸੱਤ ਦੇ ਲਈ ਕਰ ਦਿਓ ਜੀ ਉੱਤਰ ਕਿ ਬਹੁਤ ਗੋਰੀ ਕੀ ਸ਼ਬਦ ਆਏਗਾ। ਮਨੀਸ਼ਾ ਜੀ ਸਤਿ ਸ਼੍ਰੀ ਅਕਾਲ। ਹਾਂਜੀ, ਪ੍ਰਸ਼ਨ ਨੰਬਰ ਸੱਤ ਦੇ ਲਈ ਤਾਂ ਜਿਨ੍ਹਾਂ ਦਾ ਉੱਤਰ ਆਇਆ ਹੈ ਜੀ ਡੀ ਗੁਣਵਾਚਕ ਵਿਸ਼ੇਸ਼ਣ, ਬਿਲਕੁਲ ਸਹੀ ਉੱਤਰ। ਅੱਗੇ ਪ੍ਰਸ਼ਨ ਅੱਠ, ਅੱਧਕ ਵਾਲਾ ਠੀਕ ਸ਼ਬਦ ਚੁਣੋ। ਮੁਹੱਬਤ ਹੈ ਜਿਹੜਾ ਉਹ ਕਿਹੜਾ ਸ਼ਬਦ ਹੈ ਜਿਹੜਾ ਠੀਕ ਤਰੀਕੇ ਦੇ ਨਾਲ ਲਿਖਿਆ ਹੋਇਆ ਹੈ? ਸੋ ਪ੍ਰਸ਼ਨ ਨੰਬਰ ਅੱਠ ਦੇ ਲਈ ਉੱਤਰ ਕਰ ਦਿਓ ਜੀ, ਕੀ ਬਣੇਗਾ ਇਸ ਦਾ ਉੱਤਰ ਕਿ ਮੁਹੱਬਤ ਜਿਹੜਾ ਸ਼ਬਦ ਹੈ ਕਿਹੜੇ ਸ਼ਬਦ ਜੋੜ ਸਹੀ ਹਨ? ਹਾਂਜੀ, ਜਿਨ੍ਹਾਂ ਨੇ ਉੱਤਰ ਏ ਕੀਤਾ ਹੈ ਬਿਲਕੁਲ ਸਹੀ, ਮੁਹੱਬਤ, ਮੰਮੇ ਔਂਕੜ ਹਾਹੇ ਉੱਤੇ ਅਧਕ ਬੱਬਾ ਤੱਤਾ, ਮੁਹੱਬਤ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੌ, ਉੱਦਮ ਸ਼ਬਦ ਦਾ ਸਮਾਨਾਰਥਕ ਸ਼ਬਦ ਚੁਣੋ। ਆਪਸ਼ਨ ਏ ਉਪਰਾਲਾ, ਬੀ ਨਫ਼ਰਤ, ਸੀ ਆਲਸ ਤੇ ਡੀ ਉਤਸੁਕ। ਉੱਦਮ ਦਾ ਸਮਾਨਾਰਥਕ ਸ਼ਬਦ ਚੁਣਨਾ ਹੈ ਜੀ ਆਪਾਂ, ਤਾਂ ਕੀ ਉੱਤਰ ਆਏਗਾ? ਉਪਰਾਲਾ ਹੋਏਗਾ, ਨਫ਼ਰਤ, ਆਲਸ ਜਾਂ ਫਿਰ ਉਤਸੁਕ। ਹਾਂਜੀ, ਤਾਂ ਜਿਨ੍ਹਾਂ ਨੇ ਇੱਥੇ ਉੱਤਰ ਏ ਕੀਤਾ ਹੈ ਜੀ ਬਿਲਕੁਲ ਸਹੀ, ਉੱਦਮ ਦਾ ਸਹੀ ਸਮਾਨਾਰਥਕ ਸ਼ਬਦ ਹੋਏਗਾ ਉਪਰਾਲਾ। ਅੱਗੇ ਜੀ ਪ੍ਰਸ਼ਨ ਦਸ, ਕਿਰਿਆ ਵਿਸ਼ੇਸ਼ਣ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ? ਆਪਸ਼ਨ ਏ ਤਿੰਨ, ਬੀ ਚਾਰ, ਸੀ ਦੋ ਤੇ ਡੀ ਪੰਜ। ਹਾਂਜੀ, ਪ੍ਰਸ਼ਨ ਨੰਬਰ ਦਸ ਦੇ ਲਈ ਕਰ ਦਿਓ ਜੀ ਉੱਤਰ। ਸੌਰੀ, ਕਿਰਿਆ ਦੀਆਂ ਕਿੰਨੀਆਂ ਕਿਸਮਾਂ ਹਨ? ਕੱਲੀ ਕਿਰਿਆ ਦੀਆਂ ਜੀ। ਬਿਲਕੁਲ ਜੀ, ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ, ਦੋ ਹੁੰਦੀਆਂ, ਅਕਰਮਕ ਕਿਰਿਆ ਤੇ ਸਕਰਮਕ ਕਿਰਿਆ। ਹਾਂਜੀ, ਅੱਗੇ ਚੱਲਦੇ ਹਾਂ ਪ੍ਰਸ਼ਨ ਗਿਆਰਾਂ। ਹੇਠ ਲਿਖੇ ਸ਼ਬਦਾਂ ਵਿੱਚੋਂ ਇੱਕ ਵਚਨ ਚੁਣੋ। ਆਪਸ਼ਨ ਏ ਫਲ, ਬੀ ਫਰਨੀਚਰ, ਸੀ ਘੋੜਾ ਤੇ ਡੀ ਮੁੰਡੇ। ਹਾਂਜੀ, ਪ੍ਰਸ਼ਨ ਨੰਬਰ ਗਿਆਰਾਂ ਦੇ ਲਈ ਉੱਤਰ ਕਰ ਦਿਓ ਜੀ, ਕੀ ਉੱਤਰ ਆਏਗਾ? ਇੱਕ ਵਚਨ ਸ਼ਬਦ ਦੱਸਣਾ ਹੈ ਆਪਾਂ। ਹਾਂਜੀ, ਤਾਂ ਇੱਥੇ ਜਿਨ੍ਹਾਂ ਨੇ ਵੀ ਉੱਤਰ ਸੀ ਕੀਤਾ ਹੈ ਜੀ, ਬਿਲਕੁਲ ਸਹੀ, ਘੋੜਾ ਇੱਕ ਵਚਨ। ਅੱਗੇ ਪ੍ਰਸ਼ਨ ਬਾਰਾਂ। ਉਹ ਗਰੀਬ ਹੈ ਫਿਰ ਵੀ ਦਾਨੀ ਹੈ, ਕਿਹੜਾ ਵਾਕ ਹੈ? ਆਪਸ਼ਨ ਏ ਵਿਸਮਿਕ, ਬੀ ਪ੍ਰਸ਼ਨ ਪ੍ਰਸ਼ਨਵਾਚਕ, ਸੀ ਸਧਾਰਨ ਤੇ ਡੀ ਸੰਯੁਕਤ। ਹਾਂਜੀ, ਪ੍ਰਸ਼ਨ ਨੰਬਰ ਬਾਰਾਂ ਦੇ ਲਈ ਕਰਿਓ ਜੀ ਉੱਤਰ। ਉਹ ਗਰੀਬ ਹੈ ਫਿਰ ਵੀ ਦਾਨੀ ਹੈ, ਤਾਂ ਕਿਹੜਾ ਜਿਹੜਾ ਵਾਕ ਹੈ ਉਹ ਬਣੇਗਾ? ਵਿਸਮਿਕ, ਪ੍ਰਸ਼ਨਵਾਚਕ, ਸਧਾਰਨ ਜਾਂ ਫਿਰ ਸੰਯੁਕਤ। ਹਾਂਜੀ, ਤਾਂ ਜਿਨ੍ਹਾਂ ਨੇ ਇੱਥੇ ਉੱਤਰ ਕੀਤਾ ਹੈ ਜੀ ਡੀ, ਬਿਲਕੁਲ ਸਹੀ, ਸੰਯੁਕਤ। ਅੱਗੇ ਚੱਲਦੇ ਹਾਂ ਪ੍ਰਸ਼ਨ। ਹੇਠ ਲਿਖਿਆਂ ਵਿੱਚੋਂ ਸਮਾਸੀ ਸ਼ਬਦ ਕਿਹੜਾ ਹੈ? ਆਪਸ਼ਨ ਏ ਐਨ ਪਾਣੀ ਪਾਈ, ਬੀ ਅਨਾਰ, ਸੀ ਅਨਾਨਾਸ ਤੇ ਸੀ ਜਿੱਤਹਾਰ। ਸਹੀ ਸਮਾਸੀ ਸ਼ਬਦ ਚੁਣਨਾ ਹੈ ਜੀ ਆਪਾਂ ਇਹਦੇ ਵਿੱਚੋਂ, ਕਿਹੜਾ ਜਿਹੜਾ ਸ਼ਬਦ ਹੈ ਉਹ ਸਮਾਸੀ ਸ਼ਬਦ ਬਣਦਾ ਹੈ। ਹਾਂਜੀ, ਤਾਂ ਇੱਥੇ ਜਿਨ੍ਹਾਂ ਨੇ ਉੱਤਰ ਡੀ ਦਿੱਤਾ ਹੈ ਜੀ, ਬਿਲਕੁਲ ਸਹੀ, ਜਿੱਤ ਹਾਰ ਜਿਹੜਾ ਹੈ ਸਮਾਸੀ ਸ਼ਬਦ ਹੈ। ਅੱਗੇ ਜੀ ਪ੍ਰਸ਼ਨ ਚੌਦਾਂ। ਉਹ ਦਿਨ ਡੁੱਬਾ ਤੇ ਡੈਸ਼ ਅਖਾਣ ਪੂਰੀ ਕਰੋ। ਆਪਸ਼ਨ ਏ ਤਾਂ ਮੋਹਲਿਆਂ ਦਾ ਕੀ ਡਰ, ਬੀ ਸਾਈਆਂ ਕਿਤੇ, ਸੀ ਜਦੋਂ ਘੋੜੀ ਚੜ੍ਹਿਆ ਕੁੱਬਾ ਤੇ ਡੀ ਵਧਾਈਆਂ ਕਿਤੇ। ਹਾਂਜੀ, ਪ੍ਰਸ਼ਨ ਨੰਬਰ ਚੌਦਾਂ ਦੇ ਲਈ ਕਰ ਦਿਓ ਜੀ ਉੱਤਰ। ਅਖਾਣ ਪੂਰਾ ਕਰਨਾ ਹੈ। ਉਹ ਦਿਨ ਡੁੱਬਾ ਤੇ ਨੈਕਸਟ ਉਹਦਾ ਜਿਹੜਾ ਵਰਜਨ ਹੈ ਉਹ ਕੀ ਹੋਏਗਾ? ਤਾਂ ਇੱਥੇ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ ਜੀ, ਬਿਲਕੁਲ ਸਹੀ, ਉਹ ਦਿਨ ਡੁੱਬਾ ਤੇ ਜਦੋਂ ਘੋੜੀ ਚੜ੍ਹਿਆ ਕੁੱਬਾ, ਇਹ ਅਖਾਣ ਪੂਰਾ ਹੋ ਜਾਂਦਾ ਹੈ। ਅੱਗੇ ਜੀ ਪ੍ਰਸ਼ਨ ਪੰਦਰਾਂ।
ਭਾਨੀ ਮਾਰਨਾ ਦਾ ਕੀ ਅਰਥ ਹੈ? ਆਪਸ਼ਨ ਏ ਦੋਸਤੀ ਕਰਨੀ, ਬੀ ਕੰਮ ਵਿਗਾੜਨਾ, ਸੀ ਸੋਟੀ ਮਾਰਨੀ ਤੇ ਡੀ ਉਸਤਤ ਕਰਨੀ। ਹਾਂਜੀ, ਪ੍ਰਸ਼ਨ ਨੰਬਰ ਪੰਦਰਾਂ ਦੇ ਲਈ ਕਰ ਦਿਓ ਜੀ ਉੱਤਰ ਕਿ ਭਾਨੀ ਮਾਰਨਾ ਜਿਹੜਾ ਮੁਹਾਵਰਾ ਹੈ ਉਸ ਦਾ ਕੀ ਅਰਥ ਹੈ ਜੀ। ਤਾਂ ਜਿਨ੍ਹਾਂ ਨੇ ਇੱਥੇ ਉੱਤਰ ਬੀ ਕੀਤਾ ਹੈ ਜੀ, ਬਿਲਕੁਲ ਸਹੀ, ਕੰਮ ਵਿਗਾੜਨਾ ਹੁੰਦਾ ਭਾਨੀ ਮਾਰਨਾ ਦਾ ਅਰਥ। ਅੱਗੇ ਜੀ ਪ੍ਰਸ਼ਨ ਸੋਲਾਂ, ਸ਼ੁੱਧ ਸ਼ਬਦ ਜੋੜ ਚੁਣਨਾ ਜੀ, ਪੜ੍ਹਾਈ ਦੇ ਕਿਹੜੇ ਸਪੈਲਿੰਗ ਹੈ ਜਿਹੜੇ ਉਹ ਬਿਲਕੁਲ ਸਹੀ ਹਨ? ਹਾਂਜੀ, ਪ੍ਰਸ਼ਨ ਨੰਬਰ ਸੋਲਾਂ ਦੇ ਲਈ ਕਰ ਦਿਓ ਜੀ ਉੱਤਰ ਕਿ ਪੜ੍ਹਾਈ ਦੇ ਕਿਹੜੇ ਜਿਹੜੇ ਸਪੈਲਿੰਗ ਹੈ ਜਾਂ ਕਹਿ ਲਓ ਵਰਨ ਹੈ ਉਹ ਸਹੀ ਤਰੀਕੇ ਦੇ ਨਾਲ ਲਿਖੇ ਹੋਏ ਹਨ। ਤਾਂ ਜੀ ਇੱਥੇ ਜਿਨ੍ਹਾਂ ਨੇ ਉੱਤਰ ਕੀਤਾ ਹੈ ਡੀ, ਉਹ ਸਹੀ ਹਨ ਜੀ। ਪੱਪਾ ਡਾੜੇ ਕੰਨਾ ਪੈਰ ਚ ਹਾਹਾ ਤੇ ਈੜੀ ਬਿਹਾਰੀ ਪੜ੍ਹਾਈ। ਸੋ ਆਪਸ਼ਨ ਡੀ ਬਿਲਕੁਲ ਕਰੈਕਟ ਰਹੇਗਾ। ਅੱਗੇ ਜੀ ਪ੍ਰਸ਼ਨ ਸਤਾਰਾਂ, ਭੇਡਾਂ ਦੀ ਚਾਲ ਤੇ ਕਿਹੜਾ ਸਮਾਸੀ ਸ਼ਬਦ ਬਣੇਗਾ? ਆਪਸ਼ਨ ਏ ਭੇਡ ਚਾਲ, ਬੀ ਭੇਡ ਚਾਲੀ, ਸੀ ਭੇਡਾਂ ਵਰਗੀ ਚਾਲ ਤੇ ਡੀ ਭੇਡ ਚਾਲ। ਹਾਂਜੀ, ਪ੍ਰਸ਼ਨ ਨੰਬਰ ਸਤਾਰਾਂ ਦੇ ਲਈ ਕਰ ਦਿਓ ਜੀ ਉੱਤਰ ਕਿ ਭੇਡ ਚਾਲ ਕਿਹੜਾ ਜਿਹੜਾ ਭੇਡਾਂ ਦੀ ਚਾਲ ਲਈ ਕਿਹੜਾ ਜਿਹੜਾ ਆਪਾਂ ਸਹੀ ਸਮਾਸੀ ਸ਼ਬਦ ਬਣਾਉਂਦੇ ਹਾਂ ਜੀ। ਤਾਂ ਇੱਥੇ ਜਿਨ੍ਹਾਂ ਦਾ ਉੱਤਰ ਆਇਆ ਹੈ ਜੀ ਏ ਭੇਡ ਚਾਲ, ਬਿਲਕੁਲ ਸਹੀ, ਡੱਡੇ ਨਾਲ ਪਏਗਾ, ਆਪਸ਼ਨ ਏ ਬਿਲਕੁਲ ਕਰੈਕਟ। ਅੱਗੇ ਜੀ ਪ੍ਰਸ਼ਨ ਅਠਾਰਾਂ, ਭਿਉਣਾ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਆਪਸ਼ਨ ਏ ਸੁੱਕਣਾ, ਬੀ ਸੁਕਾਉਣਾ, ਸੀ ਸੁੰਗੜਨਾ ਤੇ ਡੀ ਭਿੱਜਣਾ। ਹਾਂਜੀ, ਪ੍ਰਸ਼ਨ ਨੰਬਰ ਅਠਾਰਾਂ ਦੇ ਲਈ ਕਰ ਦਿਓ ਜੀ ਉੱਤਰ, ਭਿਉਣਾ ਦਾ ਸਹੀ ਵਿਰੋਧੀ ਸ਼ਬਦ ਕੀ ਬਣੇਗਾ? ਚਾਰਾਂ ਦੇ ਵਿੱਚੋਂ ਕਿਹੜੀ ਆਪਸ਼ਨ ਹੈ ਜਿਹੜੀ ਬਿਲਕੁਲ ਸਹੀ ਰਹੇਗੀ ਜੀ? ਤਾਂ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ ਸੁਕਾਉਣਾ, ਬਿਲਕੁਲ ਸਹੀ ਆਨਸਰ। ਅੱਗੇ ਜੀ ਪ੍ਰਸ਼ਨ ਉੱਨੀ, ਕਿਹੜਾ ਸ਼ਬਦ ਮੌਤ ਦਾ ਸਮਾਸੀ ਸਮਾਨਾਰਥੀ ਨਹੀਂ ਹੈ? ਆਪਸ਼ਨ ਏ ਦੇਹਾਂਤ, ਬੀ ਚੜ੍ਹਾਈ, ਸੀ ਪਰਲੋਕ ਤੇ ਡੀ ਕਾਲ। ਹਾਂਜੀ, ਪ੍ਰਸ਼ਨ ਨੰਬਰ ਉੱਨੀ ਦੇ ਲਈ ਉੱਤਰ ਕਰ ਦਿਓ ਜੀ ਕਿ ਕਿਹੜਾ ਜਿਹੜਾ ਸ਼ਬਦ ਹੈ ਚਾਰਾਂ ਦੇ ਵਿੱਚੋਂ ਸਮਾਨਾਰਥੀ ਸ਼ਬਦ ਨਹੀਂ ਹੈ ਮੌਤ ਦਾ? ਦੇਹਾਂਤ, ਚੜ੍ਹਾਈ, ਪਰਲੋਕ ਤੇ ਕਾਲ। ਤਾਂ ਇੱਥੇ ਜਿਨ੍ਹਾਂ ਨੇ ਵੀ ਉੱਤਰ ਡੀ ਕੀਤਾ ਹੈ ਜੀ, ਉਹਨਾਂ ਦਾ ਉੱਤਰ ਬਿਲਕੁਲ ਸਹੀ ਹੈ। ਕਾਲ ਹੈ ਜਿਹੜਾ ਸਮਾਨਾਰਥੀ ਸ਼ਬਦ ਨਹੀਂ ਬਣਦਾ। ਬਿਲਕੁਲ ਜੀ, ਕਾਲ ਸਮਾਂ ਦਰਸਾਉਂਦਾ ਹੈ। ਅੱਗੇ ਜੀ ਪ੍ਰਸ਼ਨ ਵੀਹ, ਕੰਡਾ ਸ਼ਬਦ ਦਾ ਸਮਾਨਾਰਥਕ ਚੁਣੋ। ਆਪਸ਼ਨ ਏ ਕੰਡਾ, ਬੀ ਸੂਲੀ, ਸੀ ਸੂਲ ਤੇ ਡੀ ਮੇਖ। ਹਾਂਜੀ, ਪ੍ਰਸ਼ਨ ਨੰਬਰ ਵੀਹ ਦੇ ਲਈ ਉੱਤਰ ਕਰ ਦਿਓ ਜੀ, ਕਿਹੜਾ ਸਮਾਨਾਰਥਕ ਸ਼ਬਦ ਹੈ ਕੰਡਾ ਦਾ? ਕਾਲ ਹੁੰਦਾ ਹੈ ਤਾਂ ਹੈ ਜੀ, ਪਰ ਆਪਾਂ ਮੌਤ ਦੇ ਸ਼ਬਦਾਂ ਦੇ ਵਿੱਚ ਉਹ ਨਹੀਂ ਵਰਤਦੇ ਐਜ਼ it is. ਇਸ ਕਰਕੇ ਕਾਲ ਜਿਹੜਾ ਇਹਨਾਂ ਸਾਰਿਆਂ ਦੇ ਵਿੱਚੋਂ ਡਿਫਰੈਂਟ ਹੈ, ਤਾਂ ਕਰਕੇ ਕਾਲ ਜਿਹੜਾ ਆਪਾਂ ਆਪਸ਼ਨ ਸਹੀ ਟਿਕ ਕੀਤੀ ਹੈ। ਹਾਂਜੀ, ਸੋ ਜਿਨ੍ਹਾਂ ਨੇ ਪ੍ਰਸ਼ਨ ਨੰਬਰ ਵੀਹ ਦੇ ਲਈ ਉੱਤਰ ਸੀ ਕੀਤਾ ਹੈ ਜੀ, ਬਿਲਕੁਲ ਸਹੀ, ਸੂਲ। ਤੇ ਇਹ ਉੱਤਰ ਜਿਨ੍ਹਾਂ ਨੇ ਕੀਤਾ ਜੀ, ਇੱਥੇ ਢੱਡਾ ਪਾਇਆ ਹੋਇਆ, ਕੰਡਾ ਬਣ ਗਿਆ ਇਹ, ਜਿਹੜਾ ਕਿਸੇ ਕਹਿ ਲਓ ਨਦੀ ਦਾ ਕਿਨਾਰਾ, ਉਹਨੂੰ ਕੰਡਾ ਕਹਿਤਾ, ਠੀਕ ਹੈ ਜੀ, ਉਹ ਕਿਨਾਰੇ ਨੂੰ ਕੰਡਾ ਉਹ ਵਾਲਾ ਆ। ਤੇ ਜਿਹੜਾ ਕੰਡਾ ਇਹਨਾਂ ਨੇ ਪੁੱਛਿਆ, ਉਹ ਜਿਹੜਾ ਪੈਰ ਦੇ ਵਿੱਚ ਵੱਜ ਜਾਂਦਾ ਜਾਂ ਚੁੱਭ ਜਾਂਦਾ ਕਿਤੇ ਵੀ, ਉਹ ਕੰਡਾ, ਤੇ ਉਹ ਹੁੰਦੀ ਹੈ ਸੂਲ। ਸੋ ਆਪਸ਼ਨ ਸੀ ਬਿਲਕੁਲ ਸਹੀ ਰਹੇਗਾ। ਅੱਗੇ ਜੀ ਪ੍ਰਸ਼ਨ ਇੱਕੀ, ਭਾਵਵਾਚਕ ਨਾਂਵ ਚੁਣੋ। ਆਪਸ਼ਨ ਏ ਗਮੀ ਖੁਸ਼ੀ, ਬੀ ਮਕਾਨ ਸਕੂਲ, ਸੀ ਅਸੀਂ ਤੁਸੀਂ ਤੇ ਡੀ ਸੈਨਾ ਜਾਂ ਫਿਰ ਸ਼੍ਰੇਣੀ। ਹਾਂਜੀ, ਪ੍ਰਸ਼ਨ ਨੰਬਰ ਇੱਕੀ ਦੇ ਲਈ ਉੱਤਰ ਕਰ ਦਿਓ ਜੀ ਕਿ ਇਹਦੇ ਵਿੱਚੋਂ ਭਾਵਵਾਚਕ ਨਾਂਵ ਕਿਹੜੇ ਹਨ ਜੀ। ਤਾਂ ਜਿਨ੍ਹਾਂ ਨੇ ਉੱਤਰ ਏ ਕੀਤਾ ਹੈ ਬਿਲਕੁਲ ਸਹੀ, ਗਮੀ ਖੁਸ਼ੀ ਭਾਵਵਾਚਕ ਨਾਂਵ ਹਨ। ਅੱਗੇ ਜੀ ਪ੍ਰਸ਼ਨ ਬਾਈ, ਵਾਕਾਂ ਵਿੱਚ ਪੜਨਾਂਵ ਵਰਤਣ ਨਾਲ ਕੀ ਲਾਭ ਹੁੰਦਾ ਹੈ? ਆਪਸ਼ਨ ਏ ਵਾਕ ਸੰਖੇਪ ਰਹਿ ਜਾਂਦੇ ਹਨ, ਬੀ ਵਾਕ ਗੁੰਝਲਦਾਰ ਬਣ ਜਾਂਦੇ ਹਨ, ਸੀ ਵਾਕਾਂ ਦੇ ਅਰਥ ਬਦਲ ਜਾਂਦੇ ਹਨ ਜਾਂ ਡੀ ਨਾਂਵ ਨੂੰ ਵਾਰ-ਵਾਰ ਦੁਹਰਾਉਣਾ ਨਹੀਂ ਪੈਂਦਾ। ਹਾਂਜੀ, ਪ੍ਰਸ਼ਨ ਨੰਬਰ ਬਾਈ ਦੇ ਲਈ ਉੱਤਰ ਕਰ ਦਿਓ ਕਿ ਅਸੀਂ ਵਾਕਾਂ ਦੇ ਵਿੱਚ ਪੜਨਾਂਵ ਦੀ ਵਰਤੋਂ ਕਿਉਂ ਕਰਦੇ ਹਾਂ। ਤਾਂ ਇੱਥੇ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਡੀ, ਉਹ ਬਿਲਕੁਲ ਸਹੀ ਹਨ ਕਿ ਨਾਂਵ ਨੂੰ ਵਾਰ-ਵਾਰ ਦੁਹਰਾਉਣਾ ਨਹੀਂ ਪੈਂਦਾ। ਭਾਵ ਕੀ ਹੈ, ਨਾਂਵ ਦੇ ਦੁਹਰਾਓ ਤੋਂ ਬਚਣ ਦੇ ਲਈ ਅਸੀਂ ਵਾਕਾਂ ਦੇ ਵਿੱਚ ਪੜਨਾਂਵ ਦੀ ਵਰਤੋਂ ਕਰਦੇ ਹਾਂ। ਸੋ ਪ੍ਰਸ਼ਨ ਨੰਬਰ ਬਾਈ ਦੇ ਲਈ ਜੀ ਆਪਸ਼ਨ ਡੀ ਬਿਲਕੁਲ ਸਹੀ ਉੱਤਰ। ਅੱਗੇ ਜੀ ਪ੍ਰਸ਼ਨ ਤੇਈ, ਕਿਰਿਆ ਵਿਸ਼ੇਸ਼ਣ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ? ਆਪਸ਼ਨ ਏ ਸੱਤ, ਬੀ ਅੱਠ, ਸੀ ਛੇ ਤੇ ਡੀ ਪੰਜ। ਆਸਾਨ ਪ੍ਰਸ਼ਨ ਬਿਲਕੁਲ ਜੀ। ਸੋ ਸਾਰੇ ਜਣੇ ਕਰ ਦਿਓ ਉੱਤਰ ਕਿ ਕਿਰਿਆ ਵਿਸ਼ੇਸ਼ਣ ਦੀਆਂ ਕਿੰਨੀਆਂ ਕਿਸਮਾਂ ਹਨ। ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ ਬਿਲਕੁਲ ਸਹੀ ਉੱਤਰ ਜੀ ਉਹਨਾਂ ਦਾ, ਅੱਠ ਕਿਸਮਾਂ ਹੁੰਦੀਆਂ ਨੇ ਕਿਰਿਆ ਵਿਸ਼ੇਸ਼ਣ ਦੀਆਂ। ਅੱਗੇ ਜੀ ਪ੍ਰਸ਼ਨ ਚੌਵੀ, ਦਾ ਦੇ ਦੀਆਂ ਸ਼ਬਦ ਹੇਠ ਲਿਖਿਆਂ ਵਿੱਚੋਂ ਕੀ ਹੈ? ਆਪਸ਼ਨ ਏ ਵਿਸ਼ੇਸ਼ਣ, ਬੀ ਪੜਨਾਂਵ, ਸੀ ਸੰਬੰਧਕ ਤੇ ਡੀ ਯੋਜਕ। ਹਾਂਜੀ, ਪ੍ਰਸ਼ਨ ਨੰਬਰ ਚੌਵੀ ਦੇ ਲਈ ਕਰ ਦਿਓ ਜੀ ਉੱਤਰ ਕਿ ਜਿਹੜਾ ਦਾ ਦੇ ਦੀਆਂ ਸ਼ਬਦ ਕੀ ਹੈ।
ਤਾਂ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਸੀ ਬਿਲਕੁਲ ਸਹੀ ਹੈ, ਸੰਬੰਧਕ। ਅੱਗੇ ਜੀ ਪ੍ਰਸ਼ਨ ਪੱਚੀ, ਅੱਖਾਂ ਮੀਟ ਜਾਣਾ ਮੁਹਾਵਰੇ ਦਾ ਕੀ ਅਰਥ ਹੈ? ਆਪਸ਼ਨ ਏ ਸੌਂ ਜਾਣਾ, ਬੀ ਅੱਖਾਂ ਬੰਦ ਕਰਨਾ, ਸੀ ਸੁਸਤੀ ਪੈਣੀ ਤੇ ਡੀ ਪਰਲੋਕ ਸਿਧਾਰ ਜਾਣਾ। ਹਾਂਜੀ, ਪ੍ਰਸ਼ਨ ਨੰਬਰ ਪੱਚੀ ਦੇ ਲਈ ਉੱਤਰ ਕਰ ਦਿਓ ਜੀ। ਅੱਖਾਂ ਮੀਟ ਜਾਣਾ ਮੁਹਾਵਰੇ ਦਾ ਸਹੀ ਅਰਥ ਕੀ ਹੋਏਗਾ ਜੀ? ਤਾਂ ਇੱਥੇ ਜਿਨ੍ਹਾਂ ਨੇ ਉੱਤਰ ਡੀ ਕੀਤਾ ਹੈ ਜੀ ਬਿਲਕੁਲ ਸਹੀ, ਪਰਲੋਕ ਸਿਧਾਰ ਜਾਣਾ ਹੈ ਅੱਖਾਂ ਮੀਟ ਜਾਣਾ ਮੁਹਾਵਰੇ ਦਾ ਅਰਥ। ਆਪਸ਼ਨ ਡੀ ਬਿਲਕੁਲ ਸਹੀ ਉੱਤਰ। ਅੱਗੇ ਜੀ ਪ੍ਰਸ਼ਨ ਛੱਬੀ, ਇੱਥੇ ਵੀ ਸ਼ੁੱਧ ਸ਼ਬਦ ਦੀ ਚੋਣ ਕਰਨੀ ਹੈ ਜੀ। ਸੋ ਦੱਸੋ ਜੀ ਕਿਹੜਾ ਸ਼ਬਦ ਹੈ ਜਿਹੜਾ ਉਹ ਚਾਰਾਂ ਆਪਸ਼ਨਾਂ ਦੇ ਵਿੱਚੋਂ ਬਿਲਕੁਲ ਸਹੀ ਲਿਖਿਆ ਗਿਆ ਹੈ? ਤਾਂ ਗਿਆਨ ਸ਼ਬਦ ਹੈ, ਤਾਂ ਇਹ ਕਿਸ ਤਰ੍ਹਾਂ ਦੇ ਸਪੈਲਿੰਗ ਜਿਹੜੇ ਆ ਇਸ ਦੇ ਪੈਂਦੇ ਆ ਜਾਂ ਕਿਹੜੇ-ਕਿਹੜੇ ਵਰਣ ਦੀ ਵਰਤੋਂ ਕੀਤੀ ਜਾਂਦੀ ਹੈ, ਤਾਂ ਉਹ ਦੱਸਣਾ ਆਪਾਂ। ਤਾਂ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ ਜੀ, ਗੱਗੇ ਸਿਹਾਰੀ ਆੜੇ ਕੰਨਾ ਤੇ ਨੰਨਾ, ਬਿਲਕੁਲ ਸਹੀ ਉੱਤਰ। ਅੱਗੇ ਪ੍ਰਸ਼ਨ ਸਤਾਈ, ਅੱਧਕ ਵਾਲਾ ਠੀਕ ਸ਼ਬਦ ਜੋੜ ਚੁਣਨਾ ਹੈ ਜੀ। ਕੁਰੱਖਤ, ਕੁਰੱਖਤ ਕਿਹੜਾ ਸਪੈਲਿੰਗ ਹੈ ਜਿਹੜਾ ਉਹ ਬਿਲਕੁਲ ਸਹੀ ਹੋਏਗਾ? ਕੁਰੱਖਤ ਦੇ ਕਿਹੜੇ ਸਪੈਲਿੰਗ ਸਹੀ ਹਨ ਜਾਂ ਕਿਸ ਤਰ੍ਹਾਂ ਲਿਖਿਆ ਜਾਂਦਾ ਹੈ ਕੁਰੱਖਤ? ਹਾਂਜੀ, ਤਾਂ ਜਿਨ੍ਹਾਂ ਨੇ ਇੱਥੇ ਉੱਤਰ ਕੀਤਾ ਹੈ ਜੀ ਬੀ ਕੁਰੱਖਤ, ਕੱਕੇ ਔਂਕੜ, ਰਾਰੇ ਉੱਤੇ ਅਧਕ, ਖੱਖਾ ਤੇ ਤੱਤਾ, ਕੁਰੱਖਤ, ਇਹ ਸਪੈਲਿੰਗ ਬਿਲਕੁਲ ਸਹੀ ਹਨ। ਸੋ ਪ੍ਰਸ਼ਨ ਨੰਬਰ ਸਤਾਈ ਦੇ ਲਈ ਆਪਸ਼ਨ ਬੀ ਬਿਲਕੁਲ ਸਹੀ ਉੱਤਰ। ਅੱਗੇ ਜੀ ਪ੍ਰਸ਼ਨ ਅਠਾਈ, ਪੱਤਿਆਂ ਦਾ ਝੜਨਾ ਸ਼ਬਦ ਤੋਂ ਕਿਹੜਾ ਸਮਾਸੀ ਸ਼ਬਦ ਬਣੇਗਾ? ਆਪਸ਼ਨ ਏ ਪੱਤਿਆਂ ਦੀ ਝੜ, ਬੀ ਪੱਤੇ ਝੜਨਾ, ਸੀ ਪੱਤਝੜ ਹੋਣਾ ਤੇ ਡੀ ਪੱਤਝੜ। ਨਹੀਂ ਜੀ, ਉੱਥੇ ਸ਼ਬਦ ਤਾਂ ਕੁਰੱਖਤ ਹੀ ਲਿਖਿਆ ਸੀ ਆਪਾਂ। ਕੁਰੱਖਤ ਦਾ ਮਤਲਬ ਹੁੰਦਾ ਹੈ ਜੀ ਜਿਹੜਾ ਰੂਡ ਵੇ ਦੇ ਨਾਲ ਬਿਹੇਵ ਕਰੇ, ਜਿਹਦਾ ਜਿਹੜਾ ਸੁਭਾਅ ਆ ਥੋੜ੍ਹਾ ਜਿਹਾ ਸਖਤ ਹੋਵੇ। ਹਾਂਜੀ, ਪ੍ਰਸ਼ਨ ਨੰਬਰ ਅਠਾਈ ਦੇ ਲਈ ਕਰ ਦਿਓ ਜੀ ਉੱਤਰ। ਰੁੱਖੇ ਸੁਭਾਅ ਵਾਲੇ ਨੂੰ ਕੁਰੱਖਤ ਕਹਿ ਦਿੰਦੇ ਆ ਜੀ। ਹਾਂਜੀ, ਸੋ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਪ੍ਰਸ਼ਨ ਨੰਬਰ ਅਠਾਈ ਦੇ ਲਈ ਡੀ ਆਪਸ਼ਨ ਬਿਲਕੁਲ ਸਹੀ ਉੱਤਰ, ਪੱਤਿਆਂ ਦਾ ਝੜਨਾ ਪੱਤਝੜ ਸਹੀ ਸਮਾਸੀ ਸ਼ਬਦ ਹੋਏਗਾ। ਮਨਜੀਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਜੀ ਪ੍ਰਸ਼ਨ ਉਨੱਤੀ, ਖਰਵਾਂ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਆਪਸ਼ਨ ਏ ਪਤਲਾ, ਬੀ ਮੋਟਾ, ਸੀ ਮੁਲਾਇਮ ਤੇ ਡੀ ਵੱਡਾ। ਹਾਂਜੀ, ਪ੍ਰਸ਼ਨ ਨੰਬਰ ਉਨੱਤੀ ਦੇ ਉੱਤਰ ਕਰ ਦਿਓ ਜੀ, ਖਰਵਾਂ ਦਾ ਸਹੀ ਵਿਰੋਧੀ ਸ਼ਬਦ ਕਿਹੜਾ ਹੋਏਗਾ? ਤਾਂ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਸੀ ਮੁਲਾਇਮ, ਬਿਲਕੁਲ ਸਹੀ ਉੱਤਰ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਤੀਹ, ਅਖਾਣ ਪੂਰਾ ਕਰੋ। ਵਿਹਲੀ ਜੱਟ ਸੌ ਸਿਆਪੇ, ਬੀ ਕਰੇ ਮੌਜ, ਸੀ ਪਾਵੇ ਗਹਿਣੇ ਤੇ ਡੀ ਉੱਨ ਵੇਲੇ। ਹਾਂਜੀ, ਪ੍ਰਸ਼ਨ ਨੰਬਰ ਤੀਹ ਦੇ ਲਈ ਉੱਤਰ ਕਰ ਦਿਓ ਜੀ। ਅਖਾਣ ਪੂਰਾ ਕਰਨਾ ਹੈ ਆਪਾਂ ਕਿ ਵਿਹਲੀ ਜੱਟੀ ਸੌ ਸਿਆਪੇ ਜਾਂ ਵਿਹਲੀ ਜੱਟੀ ਕਰੇ ਮੌਜ ਜਾਂ ਫਿਰ ਵਿਹਲੀ ਜੱਟੀ ਪਾਵੇ ਗਹਿਣੇ ਜਾਂ ਸੀ ਵਿਹਲੀ ਜੱਟੀ ਉੱਨ ਵੇਲੇ। ਹਾਂਜੀ, ਇੱਥੇ ਉੱਤਰ ਹੈ ਜੀ ਜਿਹੜੇ ਉਹ ਮਿਕਸ ਹੋ ਗਏ ਸਾਰਿਆਂ ਦੇ। ਤਾਂ ਜੀ ਜਿਨ੍ਹਾਂ ਨੇ ਇੱਥੇ ਉੱਤਰ ਡੀ ਕੀਤਾ ਉਹ ਸਹੀ ਰਹਿਣਗੇ ਜੀ, ਕਿਉਂਕਿ ਅਖਾਣ ਪੂਰਾ ਕਰੋ, ਵਿਹਲੀ ਜੱਟੀ ਉੱਨ ਵੇਲੇ। ਸੋ ਇਸ ਜਿਹੜਾ ਅਖਾਣ ਹੈ ਉਹਦਾ ਅਰਥ ਹੈ ਕਿ ਜਦ ਜਿਹੜਾ ਸਾਨੂੰ ਵਿਹਲਾ ਸਮਾਂ ਮਿਲਦਾ ਤਾਂ ਉਹ ਅਸੀਂ ਬਿਨਾਂ ਕਿਸੇ ਕੰਮ ਤੋਂ ਅਜਾਈਂ ਗਵਾ ਦਿੰਦੇ ਹਾਂ, ਉਹਦਾ ਚੰਗੇ ਤਰੀਕੇ ਦੇ ਨਾਲ ਜਿਹੜੀ ਵਰਤੋਂ ਹੈ ਨਹੀਂ ਕਰਦੇ, ਤਾਂ ਉਦੋਂ ਇਹ ਵਾਲਾ ਮੁਹਾਵਰਾ ਵਰਤਿਆ ਜਾਂਦਾ ਹੈ। ਜਿਸੇ ਕੋਲ ਜਿਸ ਕਿਸੇ ਦੇ ਕੋਲੇ ਕੋਈ ਕਹਿ ਲਓ ਕੰਮ ਹੋਵੇ, ਹੈ ਨਾ, ਵੀ ਟਾਈਮ ਮਿਲਿਆ ਸਾਡੇ ਕੋਲੇ ਕਿਸੇ ਕੰਮ ਕਰਨ ਨੂੰ, ਪਰ ਅਸੀਂ ਉਸ ਨੂੰ ਫਾਲਤੂ ਹੀ ਗਵਾ ਦਿੰਦੇ ਹਾਂ, ਤਾਂ ਉਦੋਂ ਕਹਿ ਦਿੰਦੇ ਆ ਵਿਹਲੀ ਜੱਟੀ ਉੱਨ ਵੇਲੇ। ਸੋ ਪ੍ਰਸ਼ਨ ਨੰਬਰ ਤੀਹ ਦਾ ਆਪਸ਼ਨ ਡੀ ਬਿਲਕੁਲ ਸਹੀ ਉੱਤਰ ਰਹੇਗਾ ਜੀ। ਉਹ ਜੀ ਜਿਹੜਾ ਜੁੜਦਾ ਹੁੰਦਾ ਉਹ ਗੱਲ ਤਾਂ ਵੱਖਰੀ ਹੋ ਜਾਂਦੀ ਹੈ, ਆਪਾਂ ਜੁੜਨ ਵਾਲੇ ਨਾਲ ਨਹੀਂ ਨਾ, ਆਪਾਂ ਤਾਂ ਅਰਥ ਦੇ ਅਕੋਰਡਿੰਗਲੀ ਜਾਣਾ ਹੈ ਵੀ ਕੀ ਅਰਥ ਬਣਦਾ ਹੈ। ਸੋ ਇਹ ਸੀ ਜੀ ਆਪਣੀ ਅੱਜ ਦੀ ਕਲਾਸ ਦੇ ਤੀਹ ਪ੍ਰਸ਼ਨ। ਉਮੀਦ ਕਰਦੇ ਹਾਂ ਜੀ ਤੁਹਾਨੂੰ ਪਸੰਦ ਆਏ ਹੋਣਗੇ। ਸੋ ਜੇ ਕਿਸੇ ਦਾ ਕੋਈ ਸਵਾਲ, ਕੋਈ ਪ੍ਰਸ਼ਨ ਹੈ ਤਾਂ ਉਹ ਪੁੱਛ ਦੱਸ ਸਕਦਾ ਹੈ ਜੀ। ਜੇ ਕਿਸੇ ਦਾ ਕੋਈ ਸੁਝਾਅ ਹੈ ਤਾਂ ਉਹ ਵੀ ਦੱਸ ਸਕਦਾ ਹੈ। ਨਹੀਂ, ਹਾਂਜੀ ਜੀ, ਤਾਂ ਠੀਕ ਹੈ ਜੀ, ਫਿਰ ਧੰਨਵਾਦ ਜੀ ਸਭ ਦਾ। ਸੋ ਮਿਲਦੇ ਹਾਂ ਫਿਰ ਅਗਲੀ ਕਲਾਸ ਦੇ ਵਿੱਚ, ਜਿਹਦੇ ਵਿੱਚ ਆਪਾਂ ਪ੍ਰਸ਼ਨ ਉੱਤਰ ਕਰਨੇ ਹਨ ਜੀ। ਆਪਾਂ ਰਾਈਟਰ ਕੀਤਾ ਸੀ ਗੁਰਦਿਆਲ ਸਿੰਘ ਤੇ ਉਹਦੇ ਜਿਹੜੇ ਐਮ ਸੀ ਕਿਊਜ਼ ਰਹਿੰਦੇ ਆ ਤੀਹ ਕਰ ਲਏ ਸੀ ਕੱਲ੍ਹ, ਆਪਾਂ ਤੀਹ ਅੱਜ ਕਰਾਂਗੇ। ਸੋ ਸਾਰੇ ਜਣਿਆਂ ਨੇ ਟਾਈਮ ਤੇ ਕਲਾਸ ਨੂੰ ਜ਼ਰੂਰ ਜੁਆਇਨ ਕਰਨਾ ਹੈ ਜੀ। ਰੋਟੀਆਂ ਲਿਖਿਆ ਜੀ ਮਨਜੀਤ ਜੀ ਉਹਨਾਂ ਨੇ। ਬਾਏ ਜੀ, ਬਾਏ।
ਠੀਕ ਹੈ ਜੀ, ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ। ਸਭ ਦਾ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਨੈਕਸਟ ਕਲਾਸ ਜੀ ਲੱਗੇਗੀ ਆਪਣੀ ਪੰਜ ਪੰਜਾਹ ਤੇ ਲਾਉਣੇ ਆ ਜੀ ਆਪਾਂ। ਸੋ ਸਵਾ ਛੇ, ਸਾਢੇ ਛੇ ਤੱਕ ਚਲੀ ਜਾਂਦੀ ਹੈ, ਸੋ ਪੰਜ ਪੰਜਾਹ ਤੇ ਲਾਵਾਂਗੇ। ਸੋ ਟੈਲੀਗ੍ਰਾਮ ਲਿੰਕ ਜੁਆਇਨ ਕਰ ਸਕਦੇ ਹੋ ਕਿਰਨ ਜੀ, ਜੇ ਤੁਸੀਂ ਨਹੀਂ ਜੁਆਇਨ ਕੀਤਾ ਹੋਇਆ ਤਾਂ। ਆਪਣਾ ਟੈਲੀਗ੍ਰਾਮ ਜਿਹੜਾ ਲਿੰਕ ਕੀਤਾ ਹੋਇਆ ਆ, ਉਹਦਾ ਲਿੰਕ ਚੈਟ ਬਾਕਸ ਦੇ ਵਿੱਚ ਤੁਸੀਂ ਦੇਖ ਲਓ, ਉੱਪਰ ਹੀ ਸ਼ੋ ਹੋ ਰਿਹਾ। ਤਾਂ ਇਹਦੇ ਵਿੱਚ ਆਪਾਂ ਜਿਹੜੇ ਸਾਰੇ ਲਿੰਕ ਹੈ ਉਹ ਸ਼ੇਅਰ ਕਰਦੇ ਹਾਂ ਜੀ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ।